ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਤਾਂ ਦੱਸ ਦਈਏ ਕਿ ਕਈ ਪਿੰਡਾਂ ਦੇ ਪਿੰਡ ਜੋ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਭਾਵੁਕ ਕਰਨ ਵਾਲੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ ਤੇ ਦੱਸ ਦਈਏ ਕਿ ਪਾਣੀ ਦਾ ਪੱਧਰ ਕੁਛ ਨਾ ਕੁਛ ਤਾਂ ਘਟਿਆ ਹੈ, ਖਤਰੇ ਦੇ ਨਿਸ਼ਾਨ ਤੋਂ ਘਟਿਆ, ਲੇਕਿਨ ਸਥਿਤੀ ਹਾਲੇ ਵੀ ਜਿਹੜੀ ਹੈ ਉਹ ਨਾਜ਼ੁਕ ਬਣੀ ਹੋਈ ਹੈ। ਹਰ ਪਾਸੇ ਜੋ ਹੈ ਪਿੰਡਾਂ ਦੇ ਪਿੰਡ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਤਾਂ ਜਿੱਥੇ ਇਹ ਪਿੰਡਾਂ ਦੇ ਵਿੱਚ ਹੱਸਦੇ ਵਸਦੇ ਚਿਹਰੇ ਨਜ਼ਰ ਆਉਂਦੇ ਸੀ, ਉਹ ਹੁਣ ਜੋ ਉਦਾਸ ਚਿਹਰਿਆਂ ਦੇ ਨਾਲ ਇਹ ਪਿੰਡ ਜਿਹੜੇ ਨੇ ਖੰਡਰ ਦੇ ਰੂਪ ਵਿੱਚ ਦਿਖਾਈ ਦੇ ਰਹੇ ਨੇ। ਬਹੁਤ ਸਾਰੀਆਂ ਭਾਵੁਕ ਤਸਵੀਰਾਂ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿੱਥੇ ਲੋਕਾਂ ਦੇ ਘਰ ਜਿਹੜੇ ਨੇ ਉਹ ਪਾਣੀ ਦੇ ਵਿੱਚ, ਉਹਨਾਂ ਦਾ ਜਿਹੜਾ ਸਮਾਨ ਹੈ ਘਰ ਦਾ ਉਹ ਪਾਣੀ ਦੇ ਵਿੱਚ ਤੈਰਦਾ ਹੋਇਆ ਨਜ਼ਰ ਆ ਰਹੀਆਂ ਨੇ। ਕਿ ਪਰ ਫਿਰ ਵੀ ਅਗਰ ਦੇਖਿਆ ਜਾਵੇ ਤਾਂ ਪੰਜਾਬੀਆਂ ਦੇ ਜਿਹੜੇ ਹੌਸਲੇ ਉਹ ਬੁਲੰਦ ਦਿਖਾਈ ਦੇ ਰਹੇ ਨੇ, ਕਿਉਂਕਿ ਦੇਖਿਆ ਜਾਵੇ ਤਾਂ ਕਿਸਾਨਾਂ ਦੀਆਂ ਬੱਤੀ ਬੱਤੀ ਕਿੱਲੇ ਪੈਲੀਆਂ ਜਿਹੜੀਆਂ ਨੇ, ਫਸਲਾਂ ਜੋ ਨੇ ਉਹ ਬਰਬਾਦ ਹੋ ਚੁੱਕੀਆਂ ਨੇ, ਲੇਕਿਨ ਉਹਨਾਂ ਦੇ ਹੌਸਲੇ ਹਾਲੇ ਵੀ ਬੁਲੰਦ ਨੇ ਅਤੇ ਪੰਜਾਬੀ ਹੀ ਇੱਕ ਦੂਜੇ ਦਾ ਸਾਥ ਦੇ ਰਹੇ ਨੇ। ਫਿਲਮੀ ਸਿਤਾਰਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਅੱਗੇ ਵੱਧ ਕੇ ਅੱਗੇ ਆਏ ਨੇ। ਇਸ ਹੜ੍ਹਾਂ ਦੀ ਮਾਰ ਹੇਠ ਆਏ ਪਿੰਡਾਂ ਦੀ ਹਰ ਪੱਖੋਂ ਮਦਦ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਜੋ ਹੈ ਡਰੋਨ ਦੀ ਮਦਦ ਦੇ ਨਾਲ ਜਾਂ ਫਿਰ ਹੈਲੀਕਾਪਟਰਸ ਦੀ ਮਦਦ ਦੇ ਨਾਲ ਲੋਕਾਂ ਤੱਕ ਪਹੁੰਚਿਆ ਜਾ ਰਿਹਾ ਹੈ, ਉਹਨਾਂ ਦਾ ਰੈਸਕਿਊ ਲਗਾਤਾਰ ਕੀਤਾ ਜਾ ਰਿਹਾ ਹੈ ਜੋ ਹਾਲੇ ਵੀ ਪਿੰਡਾਂ ਦੇ ਵਿੱਚ ਫਸੇ ਹੋਏ ਨੇ। ਤਾਂ ਇੱਕ ਰਿਪੋਰਟ ਤਿਆਰ ਕੀਤੀ ਗਈ ਹੈ ਮੇਰੇ ਸਹਿਯੋਗੀ ਸੁਮਿਤ ਖੰਨਾ ਦੇ ਵੱਲੋਂ, ਉਹਨਾਂ ਦੇ ਵੱਲੋਂ ਜੋ ਰਿਪੋਰਟ ਤਿਆਰ ਕੀਤੀ ਗਈ ਹੈ ਉਸ ਦੇ ਬਾਰੇ ਹੀ ਜਾਣਕਾਰੀ ਲਵਾਂਗੇ। ਅਜਨਾਲਾ ਤੋਂ ਸਹਿਯੋਗੀ ਸੁਮਿਤ ਖੰਨਾ ਮੇਰੇ ਨਾਲ ਫੋਨ ਲਾਈਵ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਕੁਝ ਹਾਲਾਤ ਨੇ ਹੁਣ ਤੱਕ ਦੇਖਿਆ ਜਾਵੇ ਤਾਂ ਕੀ ਹਾਲਾਤ ਜੋ ਨੇ ਹੁਣ ਜੋ ਦਿਖਾਈ ਦੇ ਰਹੇ ਨੇ?
ਜੀ ਸੁਖਜੀਤ, ਅਗਰ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਹਾਲਾਤਾਂ ਵਿੱਚ ਕੁਝ ਜਿਹੜੀ ਹੈ ਰਾਹਤ ਭਰੀ ਗੱਲ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਪਿੰਡਾਂ ਵਿੱਚ ਪਾਣੀ ਘਟਦਾ ਹੋਇਆ ਨਜ਼ਰ ਆ ਰਿਹਾ ਹੈ, ਲੇਕਿਨ ਅਜਨਾਲਾ ਤੋਂ ਜਿਹੜਾ ਪਿੰਡਾਂ ਨੂੰ ਜਾਣ ਵਾਲਾ ਰਸਤਾ ਹੈ ਉੱਥੇ ਫਿਲਹਾਲ ਹਾਲੇ ਪੂਰਾ ਪਾਣੀ ਹੈ। ਦੋਕੀ ਜੋ ਕਿ ਅਜਨਾਲਾ ਜੋ ਸੱਕੀ ਨਾਲਾ ਜਿਸ ਨੂੰ ਕਹਿੰਦੇ ਨੇ, ਉਸ ਦੇ ਬਾਹਰ ਦੇ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪਾਣੀ ਬਹੁਤ ਜ਼ਿਆਦਾ ਹੈ, ਜਿਸ ਕਰਕੇ ਲੋਕਾਂ ਨੂੰ ਖਾਸੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਸ ਵੇਲੇ ਹਾਲਾਤ ਕੁਝ ਇਸ ਤਰ੍ਹਾਂ ਨੇ। ਸੁਖਜੀਤ, ਅਸੀਂ ਇਹ ਦੱਸਣਾ ਚਾਹਾਂਗੇ ਤੁਹਾਨੂੰ ਕਿ ਜੋ ਹਾਲਾਤ ਇਸ ਵੇਲੇ ਨਜ਼ਰ ਆ ਰਹੇ ਨੇ ਉਹ ਇਹ ਨੇ ਕਿ ਜਿਹੜੇ ਇਹ ਰਸਤਿਆਂ ਦੇ ਉੱਤੇ ਬੇੜੀ ਚਲਾਈ ਜਾ ਰਹੀ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਲੋਕ ਜਿਹੜੇ ਨੇ ਇੱਕ ਰਸਤੇ ਤੋਂ ਦੂਸਰੇ ਰਸਤੇ ਜਾ ਰਹੇ। ਤੁਸੀਂ ਦੇਖ ਸਕਦੇ ਹੋ ਕਿ ਬਕਾਇਦਾ ਤੌਰ ਤੇ ਅਰਦਾਸ ਵੀ ਕੀਤੀ ਜਾ ਰਹੀ ਹੈ, ਅਰਦਾਸ ਕਰਕੇ ਜਿਹੜਾ ਹੈ ਕੰਮ ਜਿਹੜਾ ਹੈ ਅੱਗੇ ਕੀਤਾ ਜਾ ਰਿਹਾ ਹੈ। ਤਾਂ ਇਹ ਸੂਰਤ ਹਾਲ ਇਸ ਵੇਲੇ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਅਸੀਂ ਤੁਹਾਨੂੰ ਸਾਂਝੇ ਕਰ ਰਹੇ ਹਾਂ, ਕਿਉਂਕਿ ਹਾਲਾਤਾਂ 'ਚ ਸੁਧਾਰ ਜ਼ਰੂਰ ਹੈ ਲੇਕਿਨ ਆਉਣ ਵਾਲੇ ਸਮੇਂ 'ਚ ਹਾਲਾਤ ਖਰਾਬ ਵੀ ਹੋ ਸਕਦੇ ਨੇ। ਤਾਂ ਇਸ ਦੇ ਬਾਰੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਚਲੋ ਅੱਜ ਦੀ ਸਥਿਤੀ ਹੈ ਉਸ ਦੇ ਬਾਰੇ ਅਸੀਂ ਤੁਹਾਨੂੰ ਜਾਣੂ ਕਰਾ ਰਹੇ ਹਾਂ ਕਿ ਇਸ ਵੇਲੇ ਦੇ ਹਾਲਾਤ ਕੀ ਨੇ। ਤੇ ਤੁਸੀਂ ਵੇਖੋ ਕਿਵੇਂ ਕਿਸ਼ਤੀਆਂ ਦੇ ਵਿੱਚ ਲੈ ਕੇ ਜਾਣ ਦਾ ਕੰਮ ਕੀਤਾ ਜਾ ਰਿਹਾ ਹੈ। ਤਾਂ ਮੁਸ਼ਕਲਾਂ ਹਾਲੇ ਉਸ ਤਰੀਕੇ ਦੇ ਨਾਲ ਹੈ ਔਰ ਮੁਸ਼ਕਲਾਂ ਨੂੰ ਖਤਮ ਕਿਵੇਂ ਹੋਣਗੀਆਂ, ਕਿਸ ਤਰੀਕੇ ਨਾਲ ਪਾਰ ਪਾਇਆ ਜਾਏਗਾ, ਇਹ ਹਾਲੇ ਕਹਿਣਾ ਮੁਸ਼ਕਲ ਹੈ। ਪਰ ਪਾਣੀ ਜ਼ਰੂਰ ਘਟਿਆ ਹੈ, ਪਰ ਜਿਹੜੇ ਮੁੱਖ ਰਸਤੇ ਨੇ, ਜਿਹੜੇ ਮੁੱਖ ਮਾਰਗ ਨੇ, ਜਿਹੜੇ ਕਿ ਅਜਨਾਲੇ ਨੂੰ ਹੋਰ ਇਲਾਕਿਆਂ ਦੇ ਨਾਲ ਜੋੜਦੇ ਨੇ, ਉੱਥੇ ਹਾਲਾਤ ਹਾਲੇ ਕੁਝ ਸੁਧਰਦੇ ਹੋਏ ਨਜ਼ਰ ਨਹੀਂ ਆ ਰਹੇ ਨੇ। ਜੀ ਸੁਖਜੀਤ।
ਸਰ, ਲਗਾਤਾਰ ਦੇਖ ਰਹੇ ਹਾਂ ਪਿਛਲੇ ਕਈ ਦਿਨਾਂ ਤੋਂ ਤੁਸੀਂ ਪਿੰਡਾਂ ਦੀ ਕਵਰੇਜ ਕਰ ਰਹੇ ਹੋ, ਰੈਸਕਿਊ ਆਪਰੇਸ਼ਨਸ ਦੇ ਨਾਲ ਨਾਲ ਤੁਸੀਂ ਵੀ ਜਿਹੜਾ ਕਵਰੇਜ ਕਰ ਰਹੇ ਹੋ, ਪਿੰਡਾਂ ਦੀ ਸਥਿਤੀ ਕੀ ਹੈ? ਕਿਉਂਕਿ ਲਗਾਤਾਰ ਸੜਕਾਂ ਤੇ ਦੇਖਿਆ ਜਾਵੇ ਤਾਂ ਪਾਣੀ ਜਿਹੜਾ ਸੀ ਉਹ ਭਰਿਆ ਹੋਇਆ ਸੀ, ਨਹਿਰੀ ਰੂਪ ਧਾਰਨ ਕੀਤਾ ਹੋਇਆ ਸੀ। ਤਾਂ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੱਜ ਤੱਕ ਜੋ ਪਿੰਡਾਂ ਦੀ ਸਥਿਤੀ ਕੀ ਬਣੀ ਹੋਈ ਹੈ?
ਜੀ ਬਿਲਕੁਲ, ਅਗਰ ਪਿੰਡਾਂ 'ਚੋਂ ਪਾਣੀ ਘਟਾਉਣ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ ਦੇ ਵਿੱਚ ਪਾਣੀ, ਕਈ ਪਿੰਡਾਂ ਦੇ ਵਿੱਚ ਪਾਣੀ ਇੱਕ ਇੱਕ ਫੁੱਟ ਰਹਿ ਚੁੱਕਾ ਹੈ। ਕਿਤੇ ਕੀ ਜਿੱਥੇ ਕਿ ਦਸ ਦਸ ਫੁੱਟ ਪਾਣੀ ਸੀ ਤੇ ਉੱਥੇ ਚਾਰ ਤੋਂ ਪੰਜ ਪੰਜ ਫੁੱਟ ਪਾਣੀ ਹੋ ਚੁੱਕਾ ਹੈ। ਜਿੱਥੇ ਤਿੰਨ ਤਿੰਨ ਫੁੱਟ ਪਾਣੀ ਸੀ, ਉੱਥੇ ਵੀ ਪਾਣੀ 'ਚ ਕਾਫੀ ਕਟੌਤੀ ਨਜ਼ਰ ਆ ਰਹੀ ਹੈ। ਤਾਂ ਪਾਣੀ ਜ਼ਰੂਰ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਪਾਣੀ ਘਟਣ ਦੇ ਨਾਲ ਜਿਹੜਾ ਹੈ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ, ਲੇਕਿਨ ਚੈਲੰਜ ਜਿਹੜਾ ਹੈ ਉਹ ਹਾਲੇ ਵੀ ਬਰਕਰਾਰ ਹੈ ਕਿ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਵਧਣਗੀਆਂ ਔਰ ਜਿਹੜਾ ਹੈ ਜਿਹੜਾ ਲੋਕ ਜਿਹੜਾ ਹੁਣ ਪਲਾਇਨ ਕਰ ਰਹੇ ਨੇ।
ਜੀ ਸਰ, ਅਧਿਕਾਰੀਆਂ ਦਾ ਹੁਣ ਕੀ ਕਹਿਣਾ ਹੈ? ਕਿਉਂਕਿ ਦੇਖਿਆ ਜਾਵੇ ਤਾਂ ਬਹੁਤ ਸਾਰੇ ਲੋਕ ਜੋ ਨੇ ਇਸ ਹੜ੍ਹਾਂ ਦੀ ਮਾਰ ਹੇਠ ਲਾਪਤਾ ਵੀ ਹੋਏ ਨੇ, ਕੁਝ ਲੋਕ ਪਰਿਵਾਰਾਂ ਨੂੰ ਜੋ ਆਪਣੇ ਜੀ ਨੇ ਘਰ ਦੇ ਉਹ ਨਹੀਂ ਮਿਲ ਰਹੇ, ਤਾਂ ਅਧਿਕਾਰੀਆਂ ਦਾ ਕੀ ਕਹਿਣਾ ਹੈ ਜੋ ਲੋਕ ਹੜ੍ਹ ਦੀ ਚਪੇਟ ਦੇ ਵਿੱਚ ਆਏ ਨੇ, ਕਿ ਉਹਨਾਂ ਦੀ ਕੋਈ ਪੁਸ਼ਟੀ ਕੀਤੀ ਗਈ ਹੈ?
ਅਧਿਕਾਰੀਆਂ ਦਾ ਕਹਿਣਾ ਹੈ ਕਿ ਥੱਲੇ ਜਿਹੜੇ ਨੇ ਸਭ ਤੋਂ ਵੱਡੀ ਅਗਰ ਕੋਈ ਆਪਦਾ ਆ ਰਹੀ ਹੈ, ਉਹ ਆ ਰਹੀ ਹੈ ਦਵਾਈਆਂ ਦੀ, ਮੈਡੀਸਨ ਦੀ, ਕਿਉਂਕਿ ਥੱਲੇ ਬਿਮਾਰੀਆਂ ਹੋਣ ਦਾ ਖਤਰਾ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ। ਹਾਲੇ ਤੱਕ ਜਿਹੜੀ ਗੱਲ ਕੀਤੀ ਜਾਵੇ ਤਾਂ ਤਿੰਨ ਲੋਕਾਂ ਦੀ ਮੌਤ ਡਿਕਲੇਅਰ ਕਰ ਦਿੱਤੀ ਗਈ ਹੈ ਪ੍ਰਸ਼ਾਸਨ ਵੱਲੋਂ। ਤੋਂ ਇਸ ਤੋਂ ਇਲਾਵਾ ਨਾਲ ਇਹ ਵੀ ਗੱਲ ਸਾਂਝੀ ਕੀਤੀ ਗਈ ਹੈ ਕਿ ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਈ ਬਿਮਾਰੀਆਂ ਹੋ ਸਕਦੀਆਂ ਨੇ, ਕਿਉਂਕਿ ਜਿਸ ਵੇਲੇ ਪਾਣੀ ਚਲਾ ਜਾਏਗਾ, ਚਿੱਕੜ ਹੋ ਜਾਏਗਾ, ਤਾਂ ਚਿੱਕੜ 'ਚ ਬਹੁਤ ਸਾਰੀਆਂ ਦਿੱਕਤਾਂ ਆ ਸਕਦੀਆਂ ਨੇ, ਤਾਂ ਉਹਨਾਂ ਦਿੱਕਤਾਂ ਤੋਂ ਪਾਰ ਪਾਉਣਾ ਕਾਫੀ ਮੁਸ਼ਕਲ ਹੈ। ਇਸ ਕਰਕੇ ਜਿਹੜੀ ਮੁੱਖ ਪਰੇਸ਼ਾਨੀ ਹੈ ਉਹ ਇਸ ਵੇਲੇ ਆਉਣ ਵਾਲਾ ਸਮਾਂ ਕਾਫੀ ਮੁਸ਼ਕਲ ਹੈ, ਕਿਉਂਕਿ ਪਾਣੀ ਜੋ ਨਜ਼ਰ ਆ ਰਿਹਾ ਹੈ ਉਹ ਆਉਣ ਵਾਲੇ ਸਮੇਂ 'ਚ ਘਟੇਗਾ, ਹੋਰ ਘਟੇਗਾ, ਦਿਨ ਪ੍ਰਤੀ ਦਿਨ ਪਾਣੀ ਘਟੇਗਾ ਔਰ ਜਿਹੜਾ ਹੈ ਲੋਕ ਜਿਹੜੇ ਨੇ ਇਸ ਗੱਲ ਤੋਂ ਲੋਕਾਂ ਨੂੰ ਬਚਾਇਆ ਜਾਵੇ, ਇਸ ਕਰਕੇ ਹੈਲਥ ਵਿਭਾਗ ਦੀਆਂ ਟੀਮਾਂ ਜਿਹੜੀਆਂ ਨੇ ਇੱਥੇ ਤੈਨਾਤ ਕੀਤੀਆਂ ਜਾਣਗੀਆਂ। ਤੀਹ ਤੋਂ ਵੱਧ ਪੁਆਇੰਟ ਬਣਾਏ ਗਏ ਨੇ ਔਰ ਸਭ ਤੋਂ ਵੱਡਾ ਇਸ ਵੇਲੇ ਸਮੱਸਿਆ ਹੈ ਕਿ ਸਨੇਕ ਬਾਈਟ ਤੋਂ ਕਿਵੇਂ ਬਚਿਆ ਜਾਵੇ, ਕਿਵੇਂ ਉਸ ਬੰਦੇ ਨੂੰ ਰੈਸਕਿਊ ਕੀਤਾ ਜਾਵੇ ਜਿਹਦੇ ਨਾਲ ਕਿ ਉਸ ਦੀ ਜਾਨ ਬਚਾਈ ਜਾ ਸਕੇ। ਜੀ
ਜੀ ਜੀ ਸਰ, ਹਾਈਵੇਜ਼ ਦੀ ਗੱਲ ਕਰ ਲੈਂਦੇ ਹਾਂ, ਹਾਈਵੇਜ਼ ਦੀ ਕੀ ਸਥਿਤੀ ਹੈ? ਕਿਉਂਕਿ ਲਗਾਤਾਰ ਅਗਰ ਦੇਖਿਆ ਜਾਵੇ ਤਾਂ ਹੜ੍ਹਾਂ ਦੀ ਮਾਰ ਦੇ ਨਾਲ ਜੋ ਨੈਸ਼ਨਲ ਹਾਈਵੇ ਨੇ ਉਹਨਾਂ ਤੇ ਵੀ ਅਸਰ ਪਿਆ ਹੈ, ਉਹ ਵੀ ਬੰਦ ਕਰ ਦਿੱਤੇ ਗਏ ਸੀ, ਤਾਂ ਹੁਣ ਕੀ ਸਥਿਤੀ ਹੈ ਹਾਈਵੇਜ਼ ਦੀ?
ਜੀ, ਰਾਸ਼ਟਰੀ ਰਾਜਮਾਰਗ ਦੀ ਗੱਲ ਕੀਤੀ ਜਾਵੇ ਤਾਂ ਰਾਸ਼ਟਰੀ ਰਾਜਮਾਰਗ ਜਿਹੜਾ ਹੈ ਇਸ ਜਗ੍ਹਾ ਤੋਂ ਹੀ ਸ਼ੁਰੂ ਹੁੰਦਾ ਹੈ। ਅਸੀਂ ਜਿੱਥੇ ਖੜੇ ਹਾਂ ਤਾਂ ਇਹ ਰਸਤਾ ਹੈ, ਇਹ ਰਸਤਾ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪਾਣੀ ਹੈ। ਇਸ ਤੋਂ ਅੱਗੇ ਇੱਕ ਵੱਡਾ ਫਲਾਈਓਵਰ ਆਂਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈ ਫਲਾਈਓਵਰ ਤੋਂ ਬਾਅਦ ਜਿਹੜਾ ਹੈ ਲੋਕ ਜਿਹੜੇ ਨੇ ਜਾਂਦੇ ਨੇ। ਤਾਂ ਇਹ ਤਸਵੀਰ ਹੈ ਇਸ ਵੇਲੇ ਦੀ ਇਸ ਰਸਤੇ ਦੀ। ਔਰ ਫਲਾਈਓਵਰ ਜਿਹੜਾ ਹੈ ਉਹ ਜਿਹੜਾ ਹਾਈਵੇ ਦੇ ਜਿਹੜੇ ਰਸਤੇ ਨੇ ਉਹ ਹਾਲੇ ਬੰਦ ਨੇ, ਹਾਈਵੇ ਪੂਰਾ ਨਹੀਂ ਖੁੱਲਿਆ ਹੈ ਕਿਉਂਕਿ ਹਾਈਵੇ ਕਲੀਅਰ ਕਾਫੀ ਹੋ ਚੁੱਕਾ ਹੈ। ਅਗਰ ਤੁਸੀਂ ਅਜਨਾਲਾ ਤੋਂ ਰਮਦਾਸ ਜਾਣਾ ਹੋਵੇ ਤਾਂ ਉਹ ਰਸਤੇ ਜਿਹੜੇ ਤੁਹਾਨੂੰ ਕਲੀਅਰ ਨਜ਼ਰ ਆਣਗੇ ਕਿਉਂਕਿ ਰਸਤਾ ਉੱਥੇ ਸਾਫ਼ ਹੋ ਚੁੱਕਾ ਹੈ। ਕਈ ਜਗ੍ਹਾ ਤੇ ਪਾਣੀ ਹੈ, ਲੇਕਿਨ ਹੁਣ ਇਸ ਤਰ੍ਹਾਂ ਦਾ ਪਾਣੀ ਨਹੀਂ ਹੈ ਕਿ ਜਾਣ ਦਾ ਖਤਰਾ ਹੋਵੇ, ਕਿਉਂਕਿ ਗੱਗੋਮਾਲ ਤੋਂ ਬਾਅਦ ਕਾਫੀ ਏਰੀਆ ਸੀ ਜਿਨ੍ਹਾਂ ਵਿੱਚ ਫਰੈਸ਼ ਵਾਟਰ ਆਇਆ ਸੀ, ਤਾਜ਼ਾ ਪਾਣੀ ਆਇਆ ਸੀ। ਤਾਂ ਉਸ ਤੋਂ ਬਾਅਦ ਗੱਗੋਮਾਲ ਦੇ ਜਿਹੜੇ ਅਗਲੇ ਇਲਾਕੇ ਸੀ, ਜਿਹੜਾ ਗੱਗੋਮਾਲ ਤੋਂ ਰਮਦਾਸ ਨੂੰ ਰਸਤਾ ਜਾਂਦਾ ਹੈ, ਉੱਥੇ ਪਹਿਲੇ ਕਾਫੀ ਦੇਰ ਤੋਂ ਬੰਦ ਸੀ। ਉੱਥੇ ਵੀ ਹਾਲਾਤ ਸੁਧਰੇ ਨੇ, ਲੇਕਿਨ ਉੱਥੇ ਸੜਕਾਂ ਟੁੱਟੀਆਂ ਨੇ। ਪਰ ਉਹ ਸੜਕਾਂ ਟੁੱਟੀਆਂ ਨੇ, ਉਸ ਤੋਂ ਬਾਅਦ ਲੋਕਾਂ ਨੂੰ ਦਿੱਕਤ ਆ ਰਹੀ ਹੈ। ਲੇਕਿਨ ਫਿਲਹਾਲ ਰਾਸ਼ਟਰੀ ਰਾਜਮਾਰਗ ਜਿਹੜਾ ਹੈ ਉਹ ਖੁੱਲਦਾ ਹੋਇਆ ਨਜ਼ਰ ਆ ਰਿਹਾ ਹੈ, ਪੂਰਨ ਤੌਰ ਤੇ ਨਹੀਂ ਖੁੱਲਿਆ ਕਿਉਂਕਿ ਫਿਲਹਾਲ ਕਿਉਂਕਿ ਜਾਣ ਵਾਲਾ ਰਸਤਾ ਉਹ ਹਾਲੇ ਖਰਾਬ ਚੱਲ ਰਿਹਾ ਹੈ। ਤਾਂ ਉਸ ਤੋਂ ਬਾਅਦ ਜਿਸ ਵੇਲੇ ਉਹ ਠੀਕ ਹੋਏਗਾ ਤਾਂ ਰਾਸ਼ਟਰੀ ਰਾਜਮਾਰਗ ਵੀ ਖੁੱਲੇਗਾ। ਕੁੱਲ ਮਿਲਾ ਕੇ ਹਾਈਵੇ ਦੇ ਉੱਤੇ ਵੀ ਜਿਹੜੀ ਹੈ ਚਹਿਲ ਚਹਿਲ ਪਹਿਲ ਜਿਹੜੀ ਹੈ ਉਹ ਇੱਕ ਦੋ ਦਿਨਾਂ 'ਚ ਨਜ਼ਰ ਆਏਗੀ। ਜੀ
ਬਿਲਕੁਲ ਜੀ ਜੀ ਸਰ, ਹਾਲਾਤ ਹੁਣ ਉਮੀਦ ਕੀ ਜਤਾਈ ਜਾ ਰਹੀ ਹੈ ਕਿ ਹਾਲਾਤ ਜਿਹੜੇ ਨੇ ਉਹ ਕਦੋਂ ਤੱਕ ਸੁਧਰਨਗੇ? ਕਿਉਂਕਿ ਪਿਛਲੇ ਕਈ ਦਿਨਾਂ ਤੋਂ ਦੇਖਿਆ ਜਾਵੇ ਤਾਂ ਮਾਹੌਲ ਜਿਹੜਾ ਹੈ ਇਸ ਤਰ੍ਹਾਂ ਦਾ ਹੀ ਬਣਿਆ ਹੋਇਆ ਹੈ, ਹਰ ਪਾਸੇ ਸਨਾਟਾ ਛਾਇਆ ਹੋਇਆ ਹੈ। ਤਾਂ ਕਦੋਂ ਤੱਕ ਇਹ ਹਾਲਾਤ ਜੋ ਨੇ ਸੁਧਰਨਗੇ? ਕਦੋਂ ਤੱਕ ਲੋਕ ਜਿਹੜੇ ਨੇ ਉਹਨਾਂ ਦਾ ਸਾਰਿਆਂ ਦਾ ਰੈਸਕਿਊ ਕਰਕੇ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਵੇਗਾ? ਕਿਸ ਤਰ੍ਹਾਂ ਦੀ ਹੁਣ ਸਥਿਤੀ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ ਤੇ ਉਮੀਦ ਕੀ ਜਤਾਈ ਜਾ ਰਹੀ ਹੈ ਕਿ ਕਦੋਂ ਤੱਕ ਜਿਹੜੇ ਇਹ ਹਾਲਾਤ ਨੇ ਸੁਧਰ ਜਾਣਗੇ?
ਪਾਣੀ ਦੇ ਹਾਲਾਤ ਇਸ ਵੇਲੇ ਇਸ ਤਰ੍ਹਾਂ ਦੇ ਨੇ ਕਿ ਪਾਣੀ ਆਉਣ ਵਾਲੇ ਸਮੇਂ 'ਚ ਵੱਧ ਵੀ ਸਕਦਾ ਹੈ ਅਗਰ ਬਰਸਾਤ ਜ਼ਿਆਦਾ ਹੁੰਦੀ ਹੈ। ਅਗਰ ਕਿਉਂਕਿ ਨਾਰਮਲ ਜੇ ਮੈਦਾਨੀ ਇਲਾਕਿਆਂ 'ਚ ਬਰਸਾਤ ਹੁੰਦੀ ਹੈ ਤਾਂ ਉਸ ਦੇ ਨਾਲ ਇੰਨਾ ਫਰਕ ਨਹੀਂ ਪੈਂਦਾ। ਅਗਰ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਹੁੰਦੀ ਹੈ ਤਾਂ ਉਹਦੇ ਨਾਲ ਜਿਹੜਾ ਇੱਕ ਵਾਰ ਫਿਰ ਪਾਣੀ ਛੱਡਿਆ ਜਾ ਸਕਦਾ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਪਾਣੀ ਨੂੰ ਬਚਾਉਣਾ, ਪਾਣੀ ਤੋਂ ਬਚਣਾ ਇਸ ਵੇਲੇ ਸਭ ਤੋਂ ਵੱਡਾ ਇਸ ਵੇਲੇ ਜਿਹੜਾ ਕੰਮ ਹੈ ਉਹ ਬਣਿਆ ਹੋਇਆ ਹੈ। ਜੀ ਬਿਲਕੁਲ, ਬੜਾ ਵਾਜਿਬ ਸਵਾਲ ਹੈ ਕਿ ਜਿਹੜੇ ਬੰਨ ਟੁੱਟੇ ਸੀ, ਬੰਨ ਜਿਹੜਾ ਘੋਨੇਵਾਲ ਦਾ ਜਿਹੜਾ ਬੰਨ ਟੁੱਟਾ ਸੀ, ਬੰਨ ਜਿਹੜਾ ਹੈ ਉਸ ਨੂੰ ਭਰਨ ਵਾਸਤੇ ਕੰਮ ਕੀਤੇ ਜਾ ਰਹੇ ਨੇ ਤਾਂ ਕਿ ਬੰਨ ਨੂੰ ਭਰਿਆ ਜਾ ਸਕੇ ਤੇ ਜਿਹੜਾ ਉੱਥੇ ਪਾੜ ਪਿਆ ਹੈ ਉਹਨੂੰ ਰੋਕਿਆ ਜਾਵੇ। ਅਗਰ ਉਸ ਪਾੜ ਨੂੰ ਰੋਕ ਲਿੱਤਾ ਜਾਂਦਾ ਹੈ ਤਾਂ ਯਕੀਨਨ ਜਿਹੜਾ ਹੈ ਪਾੜ ਰੁਕਦਾ ਹੈ ਤਾਂ ਉਹਦੇ ਨਾਲ ਪਾਣੀ ਦੀ ਆਮਦ ਜਿਹੜੀ ਹੈ ਉਹ ਘਟੂਗੀ, ਤੇ ਅਗਰ ਪਾਣੀ ਦੀ ਆਮਦ ਘਟਦੀ ਹੈ ਤਾਂ ਉਹਦੇ ਨਾਲ ਯਕੀਨਨ ਜਿਹੜਾ ਹੈ ਅਸਰ ਜ਼ਰੂਰ ਪਏਗਾ, ਫਾਇਦਾ ਮਿਲੇਗਾ। ਜਿਹੜਾ ਕਿ ਇਹ ਪਾਣੀ ਜਿਹੜਾ ਹਾਲੇ ਵੀ ਪਿੰਡਾਂ 'ਚ ਜਾਂਦਾ, ਖੇਤਾਂ 'ਚ ਜਾਂਦਾ ਨਜ਼ਰ ਆ ਰਿਹਾ ਹੈ, ਉਹਦੇ ਨਾਲ ਰਾਹਤ ਜ਼ਰੂਰ ਮਿਲੇਗੀ। ਇਸ ਵੇਲੇ ਪ੍ਰਸ਼ਾਸਨ ਦਾ ਸਭ ਤੋਂ ਇੰਪੋਰਟੈਂਟ ਕੰਮ ਵੀ ਇਹੋ ਹੀ ਹੈ ਕਿ ਘੋਨੇਵਾਨ ਜਿਹੜਾ ਹੈ ਉਹ ਜਗ੍ਹਾ ਜਿੱਥੇ ਕਿ ਬੰਨ ਟੁੱਟਾ ਹੈ ਉਸ ਨੂੰ ਭਰਿਆ ਜਾਵੇ, ਤਾਂ ਕਿ ਜਿਹੜਾ ਹੈ ਕਿ ਪਾਣੀ ਦਾ ਜਿਹੜਾ ਬਹਾਵ ਹੈ ਉਸ ਨੂੰ ਘੱਟ ਕੀਤਾ ਜਾਵੇ ਔਰ ਹਰ ਚੀਜ਼ ਨੂੰ ਨਾਰਮਲਾਈਜ਼ ਕੀਤਾ ਜਾਵੇ। ਇਹ ਚੀਜ਼ ਦਾ ਸਭ ਤੋਂ ਜ਼ਰੂਰੀ ਹੈ। ਪ੍ਰਸ਼ਾਸਨ ਦਾ ਵੀ ਕਹਿਣਾ ਸੀ ਕਿ ਅਸੀਂ ਦੇਖ ਰਹੇ ਹਾਂ, ਵਾਚ ਕਰ ਰਹੇ ਹਾਂ ਕਿ ਕਿਸ ਜਗ੍ਹਾ ਤੇ ਕਿੱਥੇ ਜ਼ਰੂਰਤ ਹੈ ਔਰ ਜਿਸ ਤਰ੍ਹਾਂ ਦੀ ਜ਼ਰੂਰਤ ਹੈ ਉਸ ਮੁਤਾਬਕ ਜਿਹੜਾ ਹੈ ਕੰਮ ਕੀਤਾ ਜਾਏਗਾ। ਲੇਕਿਨ ਹਾਲਾਤ ਕੁਝ ਸੁਧਰ ਰਹੇ ਨੇ, ਲੇਕਿਨ ਇਹ ਨਹੀਂ ਕਹਿ ਸਕਦੇ ਕਿ ਅਸੀਂ ਇਸ ਆਪਦਾ ਤੋਂ ਮੁਕਤ ਹੋ ਗਏ ਹਾਂ। ਇਸ ਆਪਦਾ ਦੇ ਨਵੀਂ ਨਵੀਆਂ ਚੁਣੌਤੀਆਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਸ਼ੁਕਰੀਆ ਸਰ ਗੱਲਬਾਤ ਕਰਨ ਲਈ, ਲਗਾਤਾਰ ਤੁਹਾਡੇ ਕੋਲੋਂ ਲਾਈਵ ਅਪਡੇਟਸ ਲੈਂਦੇ ਰਵਾਂਗੇ।
ਜੀ ਸ਼ੁਕਰੀਆ।
ਸੋ ਬਿਲਕੁਲ ਤੁਸੀਂ ਦੇਖਿਆ ਕਿ ਜੋ ਹੁਣ ਵੀ ਹਾਲੇ ਸਥਿਤੀ ਜਿਹੜੀ ਹੈ ਉਹ ਹਾਲੇ ਵੀ ਜੋ ਹੈ ਦੇਖੀ ਜਾਵੇ ਤਾਂ ਹਰ ਪਾਸੇ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਅਗਰ ਲੋਕਾਂ ਦੀ ਗੱਲ ਕੀਤੀ ਜਾਵੇ ਜੋ ਪਿੰਡਾਂ ਥਾਵਾਂ ਤੋਂ ਬਾਹਰ ਆ ਚੁੱਕੇ ਨੇ, ਜਿਨ੍ਹਾਂ ਦੇ ਘਰ ਜਿਹੜੇ ਨੇ ਇਸ ਵਕਤ ਪੂਰੀ ਤਰ੍ਹਾਂ ਪਾਣੀ ਦੇ ਨਾਲ ਭਰ ਚੁੱਕੇ ਨੇ, ਉਹਨਾਂ ਦਾ ਕਹਿਣਾ ਹੈ ਕਿ ਹੁਣ ਅਸੀਂ ਆਪਣੇ ਆਪ ਨੂੰ ਕਿਵੇਂ ਸਮੇਟਾਂਗੇ, ਕਿਸ ਤਰ੍ਹਾਂ ਆਪਣੇ ਘਰ ਜਿਹੜੇ ਨੇ ਇੰਨਾ ਸਮਾਨ ਰੁੜ ਚੁੱਕਿਆ ਹੈ, ਕਿਸ ਤਰ੍ਹਾਂ ਅਸੀਂ ਦੁਬਾਰਾ ਉਸ ਸਥਿਤੀ ਤੇ ਆਵਾਂਗੇ, ਸਾਨੂੰ ਕਿੰਨੇ ਸਾਲ ਜਿਹੜੇ ਨੇ ਅਸੀਂ ਪਿੱਛੇ ਪੈ ਚੁੱਕੇ ਹਾਂ। ਦੂਜੇ ਪਾਸੇ ਗੱਲ ਕੀਤੀ ਜਾਵੇ ਪ੍ਰਸ਼ਾਸਨ ਦੀ ਤਾਂ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜੋ ਰਾਹਤ ਸਮੱਗਰੀ ਹੈ ਜਾਂ ਫਿਰ ਰਾਹਤ ਕਾਰਜ ਨੇ ਉਹ ਚਲਾਏ ਜਾ ਰਹੇ ਨੇ, ਹਰ ਪੱਖੋਂ ਸਹਾਇਤਾ ਕੀਤੀ ਜਾ ਰਹੀ ਹੈ। ਸੇਵਾ ਸੁਸਾਇਟੀਆਂ ਦੀ ਗੱਲ ਕੀਤੀ ਜਾਵੇ, ਐਨਜੀਓਜ਼ ਦੀ ਗੱਲ ਕੀਤੀ ਜਾਵੇ ਤਾਂ ਹਰ ਕੋਈ, ਜਾਂ ਫਿਰ ਪੰਜਾਬੀ ਕਲਾਕਾਰਾਂ ਦੀ ਹੀ ਗੱਲ ਕਰ ਲਈਏ ਤਾਂ ਹਰ ਕੋਈ ਹੜ੍ਹ ਦੀ ਮਾਰ ਹੇਠ ਆਏ ਖੇਤਰਾਂ ਦੇ ਵਿੱਚ ਆ ਰਿਹਾ ਹੈ ਤਾਂ ਉਹਨਾਂ ਦੀ ਮਦਦ ਜਿਹੜੀ ਹੈ ਹਰ ਪੱਖੋਂ ਕੀਤੀ ਜਾਈ ਜਾ ਰਹੀ ਹੈ। ਕੋਈ ਵੀ ਐਸਾ ਵਿਅਕਤੀ ਨਹੀਂ ਹੈ ਜੋ ਕਿ ਪੰਜਾਬ ਦੇ ਹੜ੍ਹਾਂ ਦੀ ਮਾਰ ਹੇਠ ਆਏ ਵਿਅਕਤੀਆਂ ਦੀ ਮਦਦ ਨਾ ਕਰਦਾ ਹੋਵੇ। ਹਰ ਕੋਈ ਆਪਣੇ ਆਪਣੇ ਤੌਰ ਤੇ ਜਿੰਨੀ ਵੀ ਮਦਦ ਕਰ ਸਕਦਾ ਹੈ ਉਹ ਮਦਦ ਕਰ ਰਿਹਾ ਹੈ, ਲੇਕਿਨ ਹਾਲਾਤ ਜਿਹੜੇ ਨੇ ਹਾਲੇ ਵੀ ਬਹੁਤ ਜ਼ਿਆਦਾ ਬਦਤਰ ਬਣੇ ਹੋਏ ਨੇ, ਕਿਉਂਕਿ ਅਗਰ ਦੇਖਿਆ ਜਾਵੇ ਤਾਂ ਪਾਣੀ ਜੋ ਹੈ ਘਰਾਂ ਦੇ ਵਿੱਚ ਇੰਨਾ ਚੱਲ ਜਾ ਚੁੱਕਿਆ ਹੈ ਜਿਸ ਦੇ ਨਾਲ ਗਾਰ ਜਿਹੜੀ ਹੈ ਉਹ ਲਗਾਤਾਰ ਸਾਰੇ ਘਰਾਂ ਦੇ ਵਿੱਚ ਫਸ ਚੁੱਕੀ ਹੈ। ਉਸ ਦੇ ਨਾਲ ਹੀ ਅਗਰ ਬਹੁਤ ਸਾਰੇ ਪਸ਼ੂ ਜੀਵ ਜਿਹੜੇ ਨੇ ਉਹ ਇਸ ਹੜ੍ਹ ਦੀ ਚਪੇਟ ਦੇ ਵਿੱਚ ਆਏ ਨੇ, ਜਿਸ ਕਾਰਨ ਜੋ ਗੰਦਗੀ ਹੈ ਉਹ ਸਾਰੇ ਆਸ-ਪਾਸ ਦੇ ਪਿੰਡਾਂ ਖੇਤਰਾਂ ਦੇ ਵਿੱਚ ਫੈਲ ਚੁੱਕੀ ਹੈ। ਤਾਂ ਡਰ ਜਿਹੜਾ ਹੈ, ਇੱਕ ਮਾਹੌਲ ਜਿਹੜਾ ਹੈ ਉਹ ਲਗਾਤਾਰ ਬਣਿਆ ਹੋਇਆ ਹੈ, ਕਿਉਂਕਿ ਇਸ ਹੜ੍ਹਾਂ ਤੋਂ ਬਾਅਦ, ਕਿਉਂਕਿ ਪਾਣੀ ਤਾਂ ਜਿੰਨਾ ਆਣਾ ਸੀ ਪਿੰਡਾਂ ਦੇ ਵਿੱਚ ਉਹ ਆ ਗਿਆ, ਲੇਕਿਨ ਇਸ ਤੋਂ ਬਾਅਦ ਜਦੋਂ ਹੁਣ ਪਾਣੀ ਕੱਢਣਾ ਹੈ ਜਾਂ ਫਿਰ ਬਾਅਦ ਦੀ ਸਥਿਤੀ ਕੀ ਬਣਦੀ ਹੈ ਉਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਚਿੰਤਾ ਜਿਹੜੀ ਹੈ ਹਰ ਪਾਸੇ ਇਹੀ ਹੈ, ਕਿਉਂਕਿ ਲੋਕੀ ਲੋਕ ਜਿਹੜੇ ਨੇ ਬੇਘਰ ਹੋ ਚੁੱਕੇ ਨੇ, ਉਹਨਾਂ ਦੇ ਜੋ ਘਰ ਸੀਗੇ ਉਹ ਡੁੱਬ ਚੁੱਕੇ ਨੇ, ਕਈਆਂ ਦੇ ਘਰ ਜਿਹੜੇ ਨੇ ਉਹ ਡਿੱਗ ਚੁੱਕੇ ਨੇ।
ਤਾਂ ਲੋਕਾਂ ਦੇ ਜਿਹੜੇ ਕਰੋੜਾਂ ਦੇ ਘਰ ਬਣਾਏ ਸੀਗੇ, ਪੈਲੀਆਂ ਜਿਹੜੀਆਂ ਨੇ ਬੱਤੀ ਬੱਤੀ ਕਿੱਲੇ ਤੱਕ ਜਿਹੜੀਆਂ ਪੈਲੀਆਂ ਨੇ ਉਹ ਤਬਾਹ ਹੋ ਚੁੱਕੀਆਂ ਨੇ। ਤਾਂ ਜਿਹੜਾ ਤਬਾਹੀ ਦਾ ਮੰਜ਼ਰ ਹੈ ਹਰ ਪਾਸੇ ਦੇਖਣ ਨੂੰ ਮਿਲਿਆ ਹੈ ਤੇ ਜਿੱਥੇ ਲੋਕ ਇਸ ਹੜ੍ਹ ਦੀ ਚਪੇਟ ਦੇ ਵਿੱਚ ਆਏ ਨੇ, ਉੱਥੇ ਜਿਹੜੇ ਅਗਰ ਜੀਵ ਜਾਂ ਫਿਰ ਜਾਨਵਰਾਂ ਦੀ, ਪਸ਼ੂਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਵੀ ਹਾਲ ਬਹੁਤ ਮੰਦਾ ਹੋਇਆ ਹੈ। ਕਈ ਪਸ਼ੂ ਤਾਂ ਇਸ ਹੜ੍ਹ ਦੀ ਚਪੇਟ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ ਤੇ ਜੋ ਬਚ ਕੇ ਆਏ ਨੇ ਤਾਂ ਉਹਨਾਂ ਦੀ ਸਥਿਤੀ ਵੀ ਜਿਹੜੀ ਹੈ ਉਹ ਬਿਮਾਰ ਹੈ, ਕਿਉਂਕਿ ਪਸ਼ੂ ਵੀ ਬ- ਬਿਮਾਰ ਹੋ ਗਏ ਨੇ, ਚਾਰਾ ਜਿਹੜਾ ਹੈ ਉਹਨਾਂ ਨੂੰ ਟਾਈਮ ਸਿਰ ਨਹੀਂ ਮਿਲ ਰਿਹਾ। ਤਾਂ ਕਿਤੇ ਨਾ ਕਿਤੇ ਹਰ ਪਾਸੇ ਜੋ ਹਾਲਾਤ ਨੇ ਹਾਲੇ ਵੀ ਬਦਤਰ ਬਣੇ ਹੋਏ ਨੇ। ਅਰਦਾਸ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ ਪੰਜਾਬ ਦੇ ਭਲੇ ਦੇ ਲਈ ਕਿ ਪੰਜਾਬ ਜਿਹੜਾ ਹੈ ਹੁਣ ਜਲਦ ਤੋਂ ਜਲਦ ਦੁਬਾਰਾ ਖੁਸ਼ਹਾਲ ਬਣੇ, ਕਿਉਂਕਿ ਹਰ ਪਾਸੇ ਜੋ ਤਬਾਹੀ ਦਾ ਮੰਜ਼ਰ ਹੈ ਹਰ ਕਿਸੇ ਨੂੰ ਭਾਵੁਕ ਕਰ ਰਿਹਾ ਹੈ। ਤਾਂ ਲਗਾਤਾਰ ਤੁਹਾਡੇ ਨਾਲ ਤਾਜ਼ਾ ਅਪਡੇਟਸ ਸਾਂਝੀਆਂ ਕਰਦੇ ਰਵਾਂਗੇ ਹੜ੍ਹ ਨੂੰ ਲੈ ਕੇ। ਤੁਸੀਂ ਦੇਖਦੇ ਰਹੋ Great Punjab TV.